ਸੰਜੀ ਕੀ ਨਾਮ ਤੁਹਾਡਾ ਰੀਨਾ ਸੰਜੀ ਕਦੋਂ ਦਾ ਕੰਮ ਕਰਦੇ ਹੋ ਤੁਸੀਂ ਇਹ ਬਹੁਤ ਜ਼ਿਆਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਛੱਜ ਪਹਿਲਾਂ ਤੋਂ ਹੁੰਦਾ ਹੀ ਵੀ ਕੰਗ ਝੋਨੇ ਵੱਲੇ ਜਦੋਂ ਹੁਣਾ ਕਣਕ ਝੋਨਾ ਤੇ ਉਦੋਂ ਇਹ ਚੱਲਦੇ ਹਾਂ ਜਦੋਂ ਹੁਣ ਕੰਮ ਕਿੱਦਾਂ ਦਾ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਉਂਦੇ ਜਦੋਂ ਸੀਜ਼ਨ ਆਉਂਦਾ ਕਣਕ ਦਾ ਝੋਨੇ ਦਾ ਉਦੋਂ ਬਣਾਈ ਲਿਆ ਪਰ ਬਣਾਉਂਦੇ ਤਾਂ ਚਾਰ-ਚਾਰ ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬੰਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਇਹ ਕੱਲ ਨਾ ਬਣਾਉਣੇ ਉਹਨੂੰ ਤਾਂ ਚਾਰ ਪੰਜ ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਐ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਪਰ ਲੋ ਇਹਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚੋਂ ਜਿਗਰ ਇਹਦਾ ਖਰਾਬ ਨਿਕਲਦੀ ਜਾਂਦੀ ਐ ਇਹ ਵੀ ਫਿਰ ਆ ਸਾਡਾ ਪੁਰਾਣਾ ਸੱਬਿਆਚਾਰਾ ਹੀ ਇਹਨੂੰ ਛੱਡ ਨਹੀਂ ਸਕਦੇ ਹੈਗੇ ਕਿਉਂ ਵਿਆਹਾਂ ਬੂਆਂ ਦੇ ਲੋਕੀ ਆਉਂਦੇ ਘਰੇ ਇੱਕ ਅੱਧਾ ਗਾਹਕ ਜਾਗੋ ਤੇ ਕੋਈ ਲੋ ਇਹਨੂੰ ਲੋੜ ਕਣਕ ਕਿਸੇ ਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਵੀ ਜ਼ਿੰਮੇਦਾਰ ਨੀਆਂ ਉਹ ਛੱਜ ਲੱਭਦੀਆਂ ਵੀ ਤੋ ਛੱਜ ਜਨ ਚੱਲ ਇਹ ਕਈ ਦਾ ਵੀ ਸਾਹ ਕੜਾ ਮੁੜਿਆ ਵੀ ਕਰੇ ਬੇਨਾਂ ਲਿਆ ਡਾ ਵੀ ਮਤਲਬ ਪੁਰਾਣਾ ਹੀ ਕੰਮ ਆ ਮਾਪਿਓ ਕਰਦੇ ਰਹੇ ਅੱਗੋਂ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਹੀਂ ਵੀ ਉਹਨਾਂ ਨਾਲ ਵੇ ਵੇ ਕੇ ਜਾ ਸਿੱਖ ਲਈਆ ਤੇ ਚੱਲ ਅਹੀਂ ਵੀ ਕਰਦੇ ਆ ਇਹ ਵੀ ਕੰਮ ਰੋਜੀ ਆ ਢੀ ਰੋਟੀ ਕਰਦੀ ਥੋੜਾ ਕਰ ਲਈ ਜਿਆਦਾ ਕਰ ਲਈ ਪਰ ਇਹ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ ਚਾਰ ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜੇ ਤੇ ਜਾਜ ਕਿੱਥੇ ਸਿੱਖੀ ਇਹ ਜਾਜ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋ ਕਿਸ ਤਰ੍ਹਾਂ ਐਦਾਂ ਜਿਦਾਬ ਐਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਈ ਤੇ ਨਿਗਾਹ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾ ਜਾਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਇਦਾਂ ਤੇ ਆ ਇਦਾਂ ਕਰਨਾ ਹਾਂ ਪੀੜੀ ਤੋਂ ਪੀੜੀ ਚੱਲਦਾ ਹਾਂ ਹਾਂ ਪੀੜੀ ਤੋਂ ਪੀੜੀ ਚੱਲਦਾ ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ ਉਹ ਆਰਡਰ ਤੇ ਹੀ ਬੰਦੇ ਆ ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇ ਦੇ ਘਰੇ ਵਿਆਹ ਵਾ ਜ਼ਿੰਮੇਦਾਰਾਂ ਦੇ ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤਾਂ ਉਹਨਾਂ ਨੇ ਇੱਥੇ ਲੈ ਤੇ ਜਿੰਨੋ ਜੇ ਦੁਕਾਨਦਾਰ ਨੂੰ ਜੇ ਉਹਨੂੰ ਲੋੜ ਆ ਤੇ ਉਹ ਤਾਂ 200 ਰੁਪਿਆ ਦਾ ਆਰਡਰ ਦੇ ਦਿੰਦਾ 200 ਪਈਸਾਂ ਦਾ 300 ਦਾ ਇਦਾਂ ਬਣ ਜਾਂਦੇ ਅੱਜ ਦੇਖਿਆ ਜਾਂਦਾ ਅੱਜਕੱਲ੍ਹ ਤਾਂ ਜਨਨੀਆਂ ਆ ਛਾੜ ਦੀਆਂ ਨੇ ਟੰਗ ਨਾ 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 ਉਹ ਛਾੜ ਦੀਆਂ ਨੇ ਉਹੀ ਤਾਂ ਅਡਾ ਕੰਮ ਘਟ ਹੋਇਆ ਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਤਾਂ ਸਾਰਾ ਮੁੱਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਹੀ ਸਾਡੇ ਚੱਜ ਇਹ ਆ ਵੀ ਇਹ ਅਸੀਂ ਛੱਡਦੇ ਨਹੀਂ ਪਈਆਂ ਆ ਕਿ ਚਾ ਜਿਆਦਾ ਨਹੀਂ ਤੇ ਥੋੜਾ ਥੋੜਾ ਅਡਾ ਚਿਹਰਾ ਮਾਪ ਪਿਓ ਦਾ ਕੰਮ ਆ ਹੀ ਕਰਨਾ ਹੀ ਯਾ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਵੀ ਆਨ ਸੋ ਕਹਿੰਦੇ ਆ ਲੱਗ ਲੱਗ ਗਵਾਂਢੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫਿਰ ਬਣਾਉਣਾ ਪੈਣਾ ਇਹ ਕਈ ਦਾ ਹੱਡੀ ਰੋਟੀ ਰੋਜੀ ਆ ਵੀ ਤਾਂ ਨਹੀਂ ਅਸੀਂ ਛੱਡੀ ਦਾ ਕੰਮ ਏ। ਕਿ ਕਬਰ ਸੀ ਨਾ ਜੁੜਿਆਦਾ। ਵਿਰਸਾ ਯਾਨ ਜਹੀ ਸਮਝੋ ਵੀ ਸਾਰ। ਹੁਣ ਜਿੱਦਾਂ ਵਿਆਹਾਂ ਸਾਲੀਆਂ ਦੇ ਜਾਗੋ ਕੱਢਣੀ ਆ ਉਹਨਾਂ ਨੇ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛਾਜੇ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ। ਪਹਿਲਾਂ ਵੀ ਜਾਗੋ 'ਚ ਜਾਂਦੇ ਸੀ ਪਛਲੇ ਜੁਆ ਪਹਿਲਾਂ ਹੀ ਪਹਿਲਾਂ ਵੀ ਜਾਂਦੇ ਸੀ। ਪਹਿਲਾਂ ਉਹਨਾਂ ਸੋ ਜਦੋਂ ਮਗਹਾਈ ਘਾਟਿਆ ਨੂੰ ਤੋਂ ਫਾਇਦਾ ਏ। ਉਹਨਾਂ ਨੂੰ ਇਹ ਫਾਇਦਾ ਇਹਦੇ ਚ ਸਾਡੇ ਕੋ ਬਚਦਾ ਨਹੀਂ 2 ਰੁਪਏ ਦਾ ਛੱਜ ਦੇ ਰਹੇ ਆ 1 ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਉਹ ਤਾਂ ਲੱਗਦੀ ਉਸ ਹਾਲ ਨੇ ਹਾਂ ਦਿਹਾੜੀ ਇਹ ਚ ਕਿੰਦਾ 5 ਪੀਸ 4 ਪੀਸ ਲੱਗਣੇ ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਝ ਉਹ ਤੋਂ ਟੱਬਰ ਜਾਂਦੇ ਹੁੰਦੇ ਸੀ ਹੁੰਦੇ ਆ ਜਿਗਾ ਟੱਬਰ ਨਹੀਂ ਉਹ ਤੋਂ ਟੱਬਰ ਹੋ ਤੋਂਦੇ ਸੀ ਕੋ ਘਰ ਚ ਖਾਣਾ ਪੀਣਾ ਸਾਸੋਰਾ ਮਾ ਪਿਓ ਦੇਰ ਨਨ ਨਾ ਇਦਾਂ ਹੁੰਦਾ ਹੈ ਕੰਮ ਦਾ ਉਹਦੇ ਇੱਕ ਕਰੇ ਪਰੋਣਾ ਅਜੇ ਤਾਂ ਕਹ ਜੇ ਨੂੰ ਰੋਟੀ ਕਿੱਦਾਂ ਖਵਾਣੀ ਆ ਉਦੋਂ ਹੱਥੋਂ થી ਬਣ ਵੀ ਜਾਂਦਾ ਹੈ ਹਾਂ ਇਹ ਕੋਈ ਪਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਧਿਆੜੀ ਲਵਾ ਦਿੰਦਾ ਚਾਰ ਪੀਸ ਬਣਾਨੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਝਦੇ ਅੱਜ ਕੱਲ ਕੱਲੇ ਕਰਦੇ ਕੱਲੇ ਹੀ ਕਰਦੇ ਕੋਈ ਬਿੰਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਣਾ ਪੈ ਜੇ ਇਹ ਸਾਬ ਪਰਿਵਾਰ ਚ ਫਿਰ ਕੌਣ ਕੌਣ ਹੱਥ ਬਰੋਂਦਾ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੇ ਬੀਬੀ ਮੇਰੀ ਉਹ ਵਾ ਕੱਢ ਕੇ